ਤੇ ਬਹੁਤ ਟਾਈਮ ਤੋਂ ਇਹ ਟਰੈਕਟਰ ਕਾਮਯਾਬ ਵੀ ਨੇ ਤੇ ਲੋਕਾਂ ਦੀ ਪਹਿਲੀ ਪਸੰਦ ਵੀ ਬਣੇ ਹੋਏ ਨੇ। ਤੇ ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Minder Biria ਤੇ ਅੱਜ ਆਪਾਂ ਫਿਰ ਇੱਕ ਵਾਰੀ ਆਏ ਹਾਂ ਬਾਈ ਜਸਕਰਨ ਕੋਲ। ਤੇ ਬਾਈ ਕੋਲੇ ਬਹੁਤ ਸੋਹਣੇ ਤਿੰਨ ਟਰੈਕਟਰ ਅੱਜ ਹੋਰ ਆਏ ਆ। ਤੇ ਇੱਕ ਤਾਂ ਆਇਆ ਜੀ ਜੌਂਡੀਅਰ ਤੇ ਇੱਕ ਆਇਆ ਜੀ ਹਾਲੈਂਡ 5620 ਤੇ ਇੱਕ ਬਾਈ ਕੋਲੇ ਆਇਆ 5510 ਨਿਊ ਹਾਲੈਂਡ। ਤੇ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ ਤੇ ਲੈਨੇ ਆਪਾਂ ਪੂਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜਸਕਰਨ, ਕੀ ਹਾਲ ਹੈ?
ਵਧੀਆ ਵੀਰੇ।
ਤੇ ਵੀਰੇ, ਟਰੈਕਟਰ ਬਹੁਤ ਸੋਹਣੇ ਆਪਣੇ ਚੱਲ ਰਹੇ ਹੈਗੇ।
ਹਾਂਜੀ ਹਾਂਜੀ।
ਤੇ ਵੀਰੇ, ਹੁਣ ਜਿਵੇਂ ਆਪਣੇ ਕੋਲੇ ਅੱਜ ਤਿੰਨ ਟਰੈਕਟਰ ਆਏ ਆ, ਤੇ ਇਹਨਾਂ ਬਾਰੇ ਆਪਾਂ ਨੂੰ ਥੋੜੀ ਜਿਹੀ ਦਿਓ ਨੌਲੇਜ ਵੀ ਕਿਹੜਾ ਟਰੈਕਟਰ ਕਿੰਨਾ ਮਾਡਲ ਹੈ ਤੇ ਕੀ ਰੇਟ ਹੈਗਾ।
ਹਾਂਜੀ, ਇਹ ਤੋਂ ਸ਼ੁਰੂ ਕਰ ਲਓ ਜੀ।
ਠੀਕ ਹੈ ਜੀ, ਜੌਂਡੀਅਰ ਤੋਂ ਜੀ।
ਹਾਂਜੀ।
ਠੀਕ ਹੈ।
ਇਹ 23 ਮਾਡਲ ਹੈ ਵੀਰੇ।
ਠੀਕ ਹੈ।
ਬਠਿੰਡਾ ਨੰਬਰ ਹੈ।
23 model, Bathinda number.
First owner.
ਠੀਕ ਹੈ।
ਗੀਅਰ ਪ੍ਰੋ 4 ਸਪੀਡ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਇਹ ਚੱਲਿਆ ਟਰੈਕਟਰ ਵੀਰੇ 2800 ਘੰਟਾ, 28 2900 ਘੰਟਾ ਚੱਲਿਆ ਹੋਇਆ।
28 2900 ਘੰਟਾ ਚੱਲਿਆ ਹੋਇਆ।
ਹਾਂ, ਮਗਰ ਵਾਲੇ ਟਾਇਰ ਨਾਲ ਦੇ, ਬੈਕ ਵਾਲੇ ਟਾਇਰ 60 ਪੈਸੇ।
60 ਪੈਸੇ ਮਗਰਲੇ ਟਾਇਰ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ।
ਆ ਫਰੰਟ ਟਾਇਰ ਚੇਂਜ ਹੈ, ਇਹ ਨਵੇਂ ਲੱਗੇ ਹੋਏ ਆ।
ਇਹ ਚੇਂਜ ਆ ਗਏ, ਨਵੇਂ ਲਾਏ ਹੋਏ ਆ।
ਹਾਂ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ।
ਠੀਕ ਹੈ।
ਹਾਂਜੀ।
ਕਿਹੜਾ ਮਾਡਲ ਦੱਸਿਆ ਸੀ ਤੁਸੀਂ?
ਇਹ 23 ਮਾਡਲ ਵੀਰੇ।
23 ਮਾਡਲ। ਨੰਬਰ ਕਿੱਥੋਂ ਦਾ?
ਬਠਿੰਡਾ local, first party.
ਠੀਕ ਹੈ। ਤੇ ਜਸਕਰਨ ਵੀਰੇ, ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ?
7,35,000।
7,35,000 ਰੁਪਈਆ ਟਰੈਕਟਰ ਦਾ ਰੇਟ ਹੈਗਾ। ਲਓ ਵੀ ਮਿੱਤਰੋ, ਟਰੈਕਟਰ ਦੀ ਆਪਾਂ ਝਾਤੀ ਮਾਰਤੀ ਹੈ ਸਾਰੇ ਪਾਸੇ। ਬਹੁਤ ਵਧੀਆ ਤੇ ਚੰਗੀ ਲੁੱਕ ਦੇ ਵਿੱਚ ਟਰੈਕਟਰ ਖੜਾ ਹੈਗਾ। ਤੇ ਹੋਰ ਆਪਾਂ ਕਰਦੇ ਹਾਂ ਗੱਲਬਾਤ ਅੱਗੇ ਜਾ ਕੇ। 5620, ਜਸਕਰਨ ਵੀਰੇ, ਇਹਦੇ ਬਾਰੇ ਆਪਾਂ ਨੂੰ ਦਿਓ ਜਾਣਕਾਰੀ।
ਇਹ ਬਾਈ ਜੀ 5620 ਮਾਡਲ 2022।
ਠੀਕ ਹੈ।
First party.
ਠੀਕ ਹੈ।
ਪੰਜਾਬ ਨੰਬਰ ਹੈਗਾ।
ਠੀਕ ਹੈ।
ਤੇ ਆਪਣਾ ਓਰੀਜਨਲ ਇਹ 900 ਘੰਟਾ ਚੱਲਿਆ।
PB 22X।
PB 22, cash ਦਾ ਟਰੈਕਟਰ ਹੈ।
ਕੈਸ਼ ਦਾ।
ਹਾਂ, ਕੋਈ ਲੋਨ ਵਗੈਰਾ ਕੁਝ ਨਹੀਂ।
ਠੀਕ ਹੈ।
ਬਿਲਕੁਲ ਇਹਦੀ ਮੀਟਰ, ਪੇਂਟ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਠੀਕ ਹੈ, ਹੁੱਡ ਹੱਡ ਵੀ ਵਧੀਆ ਪਿਆ ਇਹਦਾ।
ਹਾਂ, ਹੁਣ ਇਹ ਕੰਪਨੀ ਫਿਟਡ ਹੀ ਆਉਂਦਾ ਸਾਰੀ ਦੇ।
ਠੀਕ ਹੈ।
ਟਾਇਰ ਸਾਰੇ ਨਾਲ ਦੇ ਆ।
ਟਾਇਰ ਨਾਲ ਦੇ ਆ।
ਹਾਂ, 900 ਕੁਝ ਘੰਟੇ ਚੱਲਿਆ ਹੋਇਆ, ਇਕੱਲੀ ਖੇਤੀ ਤੇ ਚੱਲਿਆ ਟਰੈਕਟਰ।
ਠੀਕ ਹੈ।
ਹਾਂਜੀ।
ਤੇ
ਇਹਨਾਂ ਤੇ ਤਾਂ MRF ਵੀ ਪਿਆ ਹੋਇਆ ਟਾਇਰਾਂ ਤੇ ਜੀ।
ਠੀਕ ਹੈ।
ਪੂਰੀ ਤਰ੍ਹਾਂ ਘਸਾਈ ਨਹੀਂ ਹੋਈ ਇਹਦੀ।
ਜਾਣੀ ਕਿ ਵਧੀਆ ਲੁੱਕ ਦੇ ਵਿੱਚ, ਕੰਡੀਸ਼ਨ ਦੇ ਵਿੱਚ।
ਬਹੁਤ ਵਧੀਆ ਕੰਡੀਸ਼ਨ ਦੇ ਵਿੱਚ।
ਠੀਕ ਹੈ, ਬਹੁਤ ਸੋਹਣਾ ਟਰੈਕਟਰ ਆ, ਦੇਖਣ ਨੂੰ ਵੀ ਵਧੀਆ ਲੱਗ ਰਿਹਾ ਬਾਈ। ਤੇ ਕਿਉਂਕਿ ਟਰੈਕਟਰ ਦੀ ਤਾਂ ਹਾਲਤ ਤੋਂ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਜਾਨ ਹਜੇ ਪਈ ਹੈ ਟਰੈਕਟਰ 'ਚ। ਤੇ ਜਸਕਰਨ ਵੀਰੇ, ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਕੀ ਰੇਟ ਹੈ ਇਹਦਾ?
9,65,000।
9,65,000 ਰੁਪਈਆ। ਲਓ ਵੀ ਦੋਸਤੋ, ਟਰੈਕਟਰ ਤੇ ਆਪਾਂ ਝਾਤੀ ਮਾਰ ਲਈ ਹੈ ਤੇ 9,65,000 ਰੁਪਈਆ ਟਰੈਕਟਰ ਦਾ ਰੇਟ ਹੈਗਾ। ਤੇ ਕਿੱਥੋਂ ਦਾ ਨੰਬਰ ਬਾਈ ਇਹ?
ਇਹ PB 22 Fazilka number.
Fazilka number ਹੈ। ਤੇ ਦੋਸਤੋ, ਦੇਖ ਲਿਆ ਆਪਾਂ ਟਰੈਕਟਰ ਤੇ ਹੁਣ ਆਪਾਂ ਇੱਕ ਹੋਰ ਟਰੈਕਟਰ ਤੇ ਝਾਤੀ ਮਾਰਦੇ ਆਂ, ਨਿਊ ਹਾਲੈਂਡ 5510। ਤੇ ਬਹੁਤ ਵਧੀਆ ਤੇ ਸੋਹਣੀ ਲੁੱਕ ਦੇ ਵਿੱਚ ਟਰੈਕਟਰ ਖੜਾ ਜਸਕਰਨ ਵੀਰੇ ਕੋਲੇ ਤੇ ਇਹਦੇ ਬਾਰੇ ਆਪਾਂ ਲੈਂਦੇ ਆ ਜਾਣਕਾਰੀ। ਜਸਕਰਨ ਵੀਰੇ, ਦੱਸੋ ਇਹਦੇ ਬਾਰੇ।
ਇਹ ਮਾਡਲ 2024 ਮਾਡਲ ਹੈ ਵੀਰੇ।
2024 ਮਾਡਲ।
24 ਮਾਡਲ, ਫੁੱਲ ਟੌਪ ਵਾਲਾ ਮਾਡਲ ਹੈ।
ਫੁੱਲ ਟੌਪ ਵਾਲਾ ਮਾਡਲ।
ਫੁੱਲ ਟੌਪ ਵਾਲਾ ਮਾਡਲ ਹੈ, 48 ਸਪੀਡਾਂ ਦੇ ਵਿੱਚ ਆ ਜਾਂਦਾ।
48 ਸਪੀਡਾਂ ਦੇ ਵਿੱਚ ਆ ਜਾਂਦਾ।
48 ਸਪੀਡਾਂ ਦੇ ਵਿੱਚ ਡਬਲ ਡੀਜ਼ਲ ਟੈਂਕ 'ਚ।
ਠੀਕ ਹੈ।
ਹਾਂਜੀ, ਚੇਂਜਰ ਆ ਗਿਆ। ਇਹ ਕਰੀਪਰ ਵੀ ਹੁੰਦਾ ਤੇ ਯੂਜੀ ਵੀ ਹੁੰਦਾ।
ਠੀਕ ਹੈ।
ਹਾਂਜੀ।
ਇਹ ਕਿਹੜਾ ਹੈਗਾ?
ਇਹ 5510 ਨਿਊ ਹਾਲੈਂਡ ਦਾ ਆ ਗਿਆ।
ਠੀਕ ਹੈ।
48 ਸਪੀਡਾਂ, ਟਰਬੋ, 55 HP।
ਠੀਕ ਹੈ।
ਰੋਟਰੀ ਪੰਪ ਦੇ ਵਿੱਚ।
ਠੀਕ ਹੈ, ਠੀਕ ਹੈ। ਇਹ ਨੰਬਰ ਕਿੱਥੋਂ ਦਾ ਜਸਕਰਨ ਵੀਰੇ?
ਇਹਦਾ ਨੰਬਰ ਅਬੋਹਰ ਹੈ।
ਅਬੋਹਰ ਦਾ। ਠੀਕ ਹੈ।
ਫਸਟ ਪਾਰਟੀ ਦਾ।
ਠੀਕ ਹੈ। ਟਾਇਰ ਟੂਰ ਨਾਲ ਦੇ ਆ ਬਾਈ ਇਹਦੇ?
ਬਿਲਕੁਲ ਨਾਲ ਦੇ, 700 ਘੰਟਾ ਚੱਲਿਆ। ਉਹ ਤਾਂ ਆਪਣੀ ਕੀ ਏਜੰਸੀ ਦੀ ਪਈ ਹੈ 2029 ਤੱਕ। ਮੰਨ ਕੇ ਚੱਲੋ ਵੀ ਇਹ ਟਰੈਕਟਰ 2024 ਮਾਡਲ ਆ, 2005 ਸਾਲ ਦੀ ਗਾਰੰਟੀ ਏਜੰਸੀ ਦੀ, 2029 ਤੱਕ ਤਾਂ ਇਹ ਏਜੰਸੀ ਦਾ ਹੀ ਚੱਲਣਾ ਹੈ।
ਠੀਕ ਹੈ, ਠੀਕ ਹੈ। ਤੇ ਜਸਕਰਨ ਵੀਰੇ, ਜੇ ਆਪਾਂ ਰੇਟ ਦੀ ਗੱਲ ਕਰੀਏ?
ਰੇਟ ਬਾਈ ਜੀ ਇਹਦਾ ਆਪਾਂ 7,95,000 ਰੁਪਇਆ ਕੋਟ ਕਰਦੇ ਹਾਂ। ਡਿਮਾਂਡ ਹੈ। ਔਨ ਰੋਡ ਪ੍ਰਾਈਸ ਇਹਦਾ ਨਵੇਂ ਦਾ ਟਰੈਕਟਰ ਦਾ 10 ਲੱਖ ਤੋਂ ਪਲੱਸ।
7,95,000 ਰੁਪਈਆ। ਤੇ ਸਲੈਂਸਰ ਵੀਰੇ ਨਾਲ ਦਾ ਕਿ ਮੋਡੀਫਿਕੇਸ਼ਨ ਕੀਤਾ?
ਨਹੀਂ ਨਹੀਂ, ਨਾਲ ਹੀ ਨਾਲ ਹੀ, ਨਹੀਂ ਨਹੀਂ, ਕੁਛ ਕਿਸੇ ਦਾ ਵੀ ਕੁਛ ਨਹੀਂ ਚੇਂਜ ਹੋਇਆ ਸਾਰਾ।
ਅੱਛਾ, ਇਦਾਂ ਦਾ ਹੀ ਹੁੰਦਾ ਇਹ। ਠੀਕ ਹੈ, ਓਰੀਜਨਲ ਜਾਣੀ ਕਿ ਹਰੇਕ ਐਕਸੈਸਰੀ ਜਿਹੜੀ ਨਾਲ ਦੀ ਹੈ।
ਬਿਲਕੁਲ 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 ਬਿਲਕੁਲ।
ਠੀਕ ਹੈ, ਠੀਕ ਹੈ।
ਇਹਦੇ ਵਿੱਚ ਫੰਕਸ਼ਨ ਬਹੁਤ, ਫੀਚਰ ਬਹੁਤ ਆ ਜਾਂਦੇ ਆ। ਹੁਣ ਇਹ ਟਰੈਕਟਰ ਮੰਨ ਲਓ ਵੀ ਮਾਰਕੀਟ ਤੌਰ ਤੇ ਪ੍ਰਾਈਸ ਜ਼ਿਆਦਾ ਹੈ, 22 ਮਾਡਲ ਹੈ।
ਹਾਂ,
ਇਹ 24 ਮਾਡਲ ਦੇ ਵਿੱਚ ਵੀ ਇਹਦਾ ਪ੍ਰਾਈਸ ਫਿਰ ਵੀ ਕਮ ਹੈ, ਪਰ ਫੀਚਰ ਇਹਦੇ ਵਿੱਚ ਜ਼ਿਆਦਾ।
ਫੀਚਰ ਜ਼ਿਆਦਾ ਇਹ 'ਚ।
ਹਾਂ, ਚੇਂਜਰ ਚੁੰਜਰ ਵਗੈਰਾ ਸਭ ਕੁਝ ਆ ਜਾਂਦਾ।
ਠੀਕ ਹੈ।
48 ਸਪੀਡਾਂ 'ਚ ਬਹੁਤ ਸਪੀਡਾਂ ਬਹੁਤ ਹੋ ਜਾਂਦੀਆਂ।
ਲੋ ਵੀ ਮਿੱਤਰੋ, ਜਸਕਰਨ ਵੀਰੇ ਨੇ ਆਪਾਂ ਨੂੰ ਪੂਰੀ ਜਾਣਕਾਰੀ ਦੇਤੀ ਪੂਰੇ ਟਰੈਕਟਰਾਂ ਬਾਰੇ। ਤਿੰਨ ਟਰੈਕਟਰ ਆਪਣੇ ਕੋਲੇ ਆਏ ਸੀਗੇ ਅੱਜ। ਤੇ ਇੱਕ ਗੱਲ ਆਪਾਂ ਹੋਰ ਬਾਈ ਤੋਂ ਨੌਲੇਜ ਲੈਣੀ ਹੈ ਥੋੜੀ ਜੀ, ਵੀ ਅੱਜ ਕੱਲ ਜਿਹੜਾ ਟਰੈਕਟਰ ਜ਼ਿਆਦਾ ਮਾਰਕੀਟ ਕਿਹਦੀ ਜ਼ਿਆਦਾ ਹੈ ਬਾਈ? ਮੰਨ ਕੇ ਚੱਲੋ ਜੇ ਕੋਈ ਬੰਦਾ ਅੱਜ ਸੋਚ ਰਿਹਾ ਟਰੈਕਟਰ ਲੈਣ ਬਾਰੇ ਤੇ ਲੌਂਗ ਟਾਈਮ ਉਹਨੇ ਟਰੈਕਟਰ ਰੱਖਣਾ ਹੈਗਾ।
ਮਾਰਕੀਟ ਨਹੀਂ, ਹਰ ਇੱਕ ਦੇ ਦੇਖੋ ਸ਼ਕਲ ਇੱਕ ਇੱਕ ਤਰ੍ਹਾਂ ਦੀ ਨਹੀਂ ਸਾਰਿਆਂ ਦੀ, ਸੋਚ ਵੀ ਇੱਕ ਤਰ੍ਹਾਂ ਦੀ ਨਹੀਂ ਹੋ ਸਕਦੀ।
ਹਾਂਜੀ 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 ਹਾਂਜੀ।
ਟਰੈਕਟਰਾਂ ਦੀ ਮਾਰਕੀਟ ਹਰ ਇੱਕ ਆਪਦੀ ਜਗ੍ਹਾ ਸਹੀ ਆ। ਟਰੈਕਟਰ ਮੰਨ ਲਓ ਜੇ ਆਇਸ਼ਰ, ਆਇਸ਼ਰ ਆਪਣੀ ਜਗ੍ਹਾ ਸਹੀ ਆ।
ਹਾਂ ਹਾਂ
ਬਾਕੀ ਜਿਹੜੀ ਅਦਰਵਾਈਜ਼ ਟਰੈਕਟਰ ਦੀ ਗੱਲ ਹੁਣ ਆਪਣੇ ਕੋਲ ਤਾਂ ਮੰਨ ਲਓ ਹੈ ਵੀ ਨਹੀਂ।
ਹਾਂ ਹਾਂ, ਸਹੀ।
ਜਿਹੜਾ ਸਪੈਸ਼ਲ ਐਡੀਸ਼ਨ ਆਉਂਦਾ 3630 ਆਉਂਦਾ।
3630 ਸਪੈਸ਼ਲ ਐਡੀਸ਼ਨ।
ਹਾਂਜੀ, ਉਹ ਇੱਕ ਹੈ, ਬਿਲਕੁਲ ਬਿਲਕੁਲ, ਉਹਦਾ ਹੀ ਕੋਈ ਰੀਸ ਨਹੀਂ, ਕੋਈ ਟਰੈਕਟਰ ਦਾ ਉਹਦਾ ਮੇਲ ਹੀ ਹੈ ਨਹੀਂ, ਕਿਤੇ ਵੀ ਮੇਲ ਹੈ ਨਹੀਂ, ਖੁਦ ਹਾਲੈਂਡ ਕੋਲ ਵੀ ਹੈ ਨਹੀਂ।
ਠੀਕ ਹੈ, ਠੀਕ ਹੈ।
ਜੇ ਖੁਦ ਹਾਲੈਂਡ ਕਹੇ ਅਸੀਂ ਸਪੈਸ਼ਲ ਐਡੀਸ਼ਨ ਨੂੰ ਟੱਕਰ ਦੇਣ ਵਾਸਤੇ ਵੀ ਆਪਣਾ ਇੱਕ ਹੋਰ ਬ੍ਰਾਂਡ ਬਣਾ ਸਕਦੇ ਹਾਂ, ਮਤਲਬ ਹੀ ਨਹੀਂ ਵੀਰੇ।
ਹਾਂ ਹਾਂ, ਠੀਕ ਹੈ,
ਆਹ 5620 ਹੈ, ਇਹ ਟਰੈਕਟਰ ਤਾਂ ਹੁਣ ਬੰਦ ਹੀ ਹੋ ਚੁੱਕਿਆ, ਇਹਨਾਂ ਦਾ ਕੋਈ ਤੋੜ ਨਹੀਂ।
ਠੀਕ ਹੈ। ਹਾਂ।
ਹਾਂ, ਵੀ ਜਿਹੜਾ ਮੰਨ ਲਓ ਦੇਖੀਏ ਵੀ ਆਪਾਂ ਆਪਣੇ ਕੋਲ ਤਾਂ ਹੈ ਵੀ ਨਹੀਂ ਵੈਸੇ, ਠੀਕ ਹੈ।
ਹੂੰ ਹੂੰ ਹੂੰ
ਅਦਰਵਾਈਜ਼ ਸਾਰੇ ਟਰੈਕਟਰਾਂ ਦੀ ਮਾਰਕੀਟ ਹੈਗੀ ਆ, ਸਵਰਾਜ 855 ਜੌਨ ਡੀਅਰ ਦੇ ਆ ਜਾਂਦੇ ਆ ਸਾਰੇ ਕਿਸੇ, ਪਰ ਉਹਦੀ ਰੀਸ ਕੋਈ ਨਹੀਂ।
ਹੂੰ ਹੂੰ
ਉਹ ਜਿਵੇਂ ਕਹਿੰਦੇ ਹੁਣ, ਹਾਂ ਬੈਸਟ, ਉਹ ਜਿਵੇਂ ਕਹਿੰਦੇ ਹੁੰਦੇ ਨਾ, ਜੰਗਲ ਦੇ ਵਿੱਚ ਸਭ ਤੋਂ ਵੱਡਾ ਜਾਨਵਰ ਤਾਂ ਹਾਥੀ ਹੁੰਦਾ, ਪਰ ਜੰਗਲ ਦਾ ਰਾਜਾ ਸ਼ੇਰ ਹੁੰਦਾ।
ਯਾਨੀ ਕਿ ਹੁਣ ਤੱਕ ਦਾ ਬੈਸਟ ਹੈ ਯਾਨੀ ਕਿ। ਹਾਂ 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 ਹਾਂ,
ਉਹ ਸਪੈਸ਼ਲ ਐਡੀਸ਼ਨ ਇਹ ਜੰਗਲ ਦਾ ਸ਼ੇਰ ਹੈ।
ਠੀਕ ਹੈ,
3630 ਜਿਹੜਾ ਸਪੈਸ਼ਲ ਐਡੀਸ਼ਨ, ਉਹਦਾ ਕੋਈ ਤੋੜ ਨਹੀਂ, ਕਿਸੇ ਕੋਲ ਨਹੀਂ, ਖੁਦ ਹਾਲੈਂਡ ਕੋਲ ਵੀ ਨਹੀਂ।
ਠੀਕ ਹੈ, ਠੀਕ ਹੈ।
ਹਾਂ, ਉਹਦੀ ਰੀਸ ਨਹੀਂ ਕੋਈ ਕਰ ਸਕਦਾ।
ਸਹੀ ਗੱਲ ਹੈ ਵੀਰੇ।
ਹਾਂ, ਬਾਕੀ ਚਲੋ ਆਪਾਂ ਸਾਰੀ ਸੇਲ ਕਰ
ਤੇ ਇਸੇ ਕਰਕੇ ਬਹੁਤ ਟਾਈਮ ਤੋਂ ਇਹ ਟਰੈਕਟਰ ਕਾਮਯਾਬ ਵੀ ਨੇ ਤੇ ਲੋਕਾਂ ਦੀ ਪਹਿਲੀ ਪਸੰਦ ਵੀ ਬਣੇ ਹੋਏ ਨੇ। ਤੇ ਦੋਸਤੋ, ਟਰੈਕਟਰਾਂ ਬਾਰੇ ਆਪਾਂ ਨੂੰ ਜਸਕਰਨ ਵੀਰੇ ਨੇ ਆਪਾਂ ਨੂੰ ਚੰਗੀ ਤਰ੍ਹਾਂ ਨੌਲੇਜ ਦੇਤੀ ਹੈ ਵੀ ਕਿਹੜਾ ਟਰੈਕਟਰ ਕਿਹੜਾ ਮਾਡਲ ਹੈ।
ਕੀ ਉਹਦਾ ਰੇਟ ਹੈਗਾ। ਤੇ ਜਸਕਰਨ ਵੀਰੇ, ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ, ਕਿੱਥੇ ਆਉਣਾ ਪਊਗਾ?
ਪਿੰਡ ਸਿਵੀਆਂ ਬਾਈ ਜੀ।
ਠੀਕ ਹੈ ਜੀ।
ਬਠਿੰਡਾ।
ਠੀਕ ਹੈ ਜੀ।
ਬਠਿੰਡਾ ਤੋਂ 5 ਕਿਲੋਮੀਟਰ ਦੀ ਦੂਰੀ ਤੇ NFL urea ਖਾਦ ਪਲਾਟ ਦੇ ਨਾਲ ਹੀ ਆ ਪਿੰਡ।
ਠੀਕ ਹੈ ਜੀ। ਲੋ ਵੀ ਮਿੱਤਰੋ, ਬਾਈ ਨੇ ਐਡਰੈਸ ਵੀ ਦੇਤਾ ਆਪਣਾ ਤੇ ਸਕਰੀਨ ਦੇ ਉੱਤੇ ਬਾਈ ਹੋਰਾਂ ਦਾ ਨੰਬਰ ਚੱਲ ਰਿਹਾ ਹੈਗਾ। ਕਿਸੇ ਨੂੰ ਵੀ ਕੋਈ ਨੌਲੇਜ ਦੀ ਲੋੜ ਹੈ, ਕਿਸੇ ਜਾਣਕਾਰੀ ਦੀ ਲੋੜ ਹੈ ਤੇ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਆ। ਜਸਕਰਨ ਵੀਰੇ, ਇੱਕ ਚੀਜ਼ ਹੋਰ ਪੁੱਛਣੀ ਸੀਗੀ ਵੀ ਕਟਿੰਗ ਦਾ ਵੀ ਕੋਈ ਹੁੰਦਾ ਆਪਣੇ ਕੋਲੇ ਵੀ?
ਹਾਂ, ਹੋ ਜਾਂਦਾ, ਐਕਸਚੇਂਜ ਹੋ ਜਾਂਦਾ।
ਐਕਸਚੇਂਜ ਹੋ ਜਾਂਦਾ ਹੈਗਾ, ਕੱਟ ਲੈਂਦੇ ਯਾਨੀ ਕਿ ਜੇ ਕਿਸੇ ਨੇ ਵਿੱਚ ਲੈਣਾ ਹੋਵੇ ਟਰੈਕਟਰ ਤਾਂ ਕੱਟ ਕੇ।
ਹੁਣ ਆਹ 911 ਆਪਾਂ ਤੁਹਾਡੇ ਆਉਣ ਤੋਂ ਪਹਿਲਾਂ ਦੋ ਦਿੱਤੇ ਹੀ ਆ।
ਠੀਕ ਹੈ।
ਉਹ ਐਕਸਚੇਂਜ 'ਚ ਹੀ ਕੱਟੇ ਸੀ।
ਐਕਸਚੇਂਜ 'ਚ ਹੀ ਸੀਗੇ।
ਹਾਂ, ਆਹ ਵਾਲਾ ਵੀ।
ਠੀਕ ਹੈ।
ਆਪਾਂ 25 ਮਾਡਲ ਸਵਰਾਜ ਦੇ ਵਿੱਚ ਕੱਟਿਆ ਹੋਇਆ।
ਇਹ 25 ਮਾਡਲ ਸਵਰਾਜ ਦੇ ਵਿੱਚ ਕੱਟਿਆ ਹੋਇਆ ਹੈ।
ਹਾਂ ਹਾਂ।
ਕਿਹੜਾ ਮਾਡਲ ਹੈ ਇਹ?
ਇਹ 2004 ਮਾਡਲ।
2004 ਮਾਡਲ, ਰਾਜਸਥਾਨ ਨੰਬਰ ਹੈ।
ਰਾਜਸਥਾਨ ਨੰਬਰ, ਪੰਜਾਬ 'ਚ ਨਾਮ ਹੈ।
ਠੀਕ ਹੈ।
ਆਪਣਾ ਪਾਵਰ ਸਟੀਅਰਿੰਗ ਹੋਇਆ, ਓਰੀਜਨਲ ਵੇਟ ਵਗੈਰਾ ਸਭ ਕੁਝ ਸਮਾਨ ਉਸ ਤਰ੍ਹਾਂ ਲੱਗਿਆ ਹੋਇਆ ਸੀ।
ਠੀਕ ਹੈ। ਇਹ ਮਾਡਲ ਕਿਹੜਾ ਸੀ?
4 ਮਾਡਲ।
4 ਮਾਡਲ। ਤੇ ਜਸਕਰਨ ਵੀਰੇ, ਇਹਦਾ ਕੀ ਰੇਟ ਹੈ?
ਇਹਦੀ ਡਿਮਾਂਡ ਵੀਰੇ 3,30,000 ਰੁਪਏ।
3,30,000 ਰੁਪਈਆ। ਤੇ ਲੋ ਵੀ ਦੋਸਤੋ, ਵੀਰ ਹੋਰਾਂ ਨੇ ਆਪਾਂ ਨੂੰ ਸਾਰੇ ਟਰੈਕਟਰਾਂ ਦੀ ਨੌਲੇਜ ਦੇਤੀ ਹੈ ਤੇ ਜੇ ਕਿਸੇ ਨੇ ਕੋਈ ਟਰੈਕਟਰ ਲੈਣਾ ਹੋਵੇ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਤੇ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਜਸਕਰਨ ਵੀਰੇ, ਤੁਸੀਂ ਆਪਾਂ ਨੂੰ ਇੰਨੀ ਜਾਣਕਾਰੀ ਦਿੱਤੀ।
ਓਕੇ ਓਕੇ, ਮਿਹਰਬਾਨੀ।